ਦੇਵ ਖਰੋੜ ਤਾਂ ਮੇਰੀ ਨਾਟਕ ਟੀਮ ਦੇ ਵਿੱਚ ਕੰਮ ਕਰਦਾ ਸੀ ਪਟਿਆਲੇ, ਤੇ ਬਿੰਨੂ ਮੇਰਾ ਜੂਨੀਅਰ। ਹਾਂ, ਥੀਏਟਰ ਡਿਪਾਰਟਮੈਂਟ ਹੈ ਪਟਿਆਲਾ ਪੰਜਾਬੀ ਯੂਨੀਵਰਸਿਟੀ ਦੇ ਵਿੱਚ, ਉਹ ਉੱਥੇ ਹੁੰਦਾ ਸੀ। ਔਰ ਰਿਲੇਸ਼ਨ ਇਹ ਹੈ ਵੀ ਅਸੀਂ ਐਵੇਂ ਸਿਆਣੀਆਂ ਦੀਆਂ ਗੱਲਾਂ ਤੇ ਥੋੜੀਆਂ ਵੀ ਸਮਾਜ ਸੁਧਾਰਕ ਗੱਲਾਂ ਕਰਦੇ ਸੀ। ਇਹ ਥੋੜਾ ਚੌੜ ਝਗੜਾ ਵਾਲਾ ਸੀ, ਪਰ ਉਹ ਜੂਨੀਅਰ ਸੀਨੀਅਰ ਦਾ ਜਿਵੇਂ ਹੁੰਦਾ, ਉਹ ਤਾਂ ਰਿਸ਼ਤਾ ਉਵੇਂ ਹੀ ਹੁੰਦਾ। ਜੇ ਲੋਕਾਂ ਨੂੰ ਇਹ ਪਤਾ ਲੱਗ ਜਾਵੇ ਮੇਰੇ ਕੋਲ ਪੈਸੇ ਨਹੀਂ, ਫਿਰ ਕੀ ਹੋ ਜਾਊਗਾ ਮੇਰਾ ਯਾਰ, ਇਹ ਥੋੜਾ ਹਿਸਾਬ ਕਿਤਾਬ ਜਿਹਾ ਆਈ ਆ। ਮੈਂ ਸੋਚਦਾ ਐ ਸੀ ਵੀ ਜਮਾਂ ਹੀ ਆਏ ਜੇ ਰੋ ਬਸ ਤੁਰੇ ਫਿਰੋ, ਨਾਟਕ ਕਰੋ।
ਹੁਣ ਜਿੱਦਾਂ ਕਿ ਪੰਜਾਬ ਤੇ ਹਰਿਆਣਾ ਦੇ ਬਾਰਡਰਾਂ ਨੂੰ ਤੁਸੀਂ ਦੇਖਿਆ ਹੋਣਾ ਸੀਲ ਕੀਤਾ ਗਿਆ, ਉਸ ਚੀਜ਼ ਨੂੰ ਕਿਵੇਂ ਦੇਖਦੇ?
ਇਹ ਜਿਹੜਾ ਦੇਸ਼ ਨੇ ਨਾ, ਇਹ ਕਿਰਤੀ ਲੋਕ ਆ ਜਿਹੜੇ, ਉਹਨਾਂ ਦੇ ਪ੍ਰਤੀ ਬੇਕਦਰੇ ਨੇ ਜਿਹੜੇ ਰਾਜ ਕਰਨ ਵਾਲੇ।
ਸੋ ਟ੍ਰੇਲਰ ਲਾਂਚ ਹੋ ਗਿਆ ਤੇ ਬਲੈਕੀਆ 2 ਦਾ। ਸੈਮੂਅਲ ਜੌਨ ਭਾਜੀ ਸਾਡੇ ਨਾਲ ਮੌਜੂਦ ਨੇ, ਗੱਲ ਕਰਦੇ ਆ ਭਾਜੀ ਨਾਲ। ਕੀ ਹਾਲ ਚਾਲ ਜੀ?
ਵਧੀਆ।
ਰੁਤਬਾ ਚੈਨਲ ਤੇ ਤੁਹਾਡਾ ਸਵਾਗਤ ਹੈ।
ਹਾਂ, ਮਿਹਰਬਾਨੀ ਵੀਰੇ ਬਹੁਤ ਬਹੁਤ।
ਕਿਰਦਾਰ ਬਾਰੇ ਭਾਜੀ ਦੱਸੋ, ਕਿੱਦਾਂ ਦਾ ਫਿਲਮ ਦੇ ਵਿੱਚ ਕਿਰਦਾਰ?
ਮੈਂ ਸਪੋਰਟਿੰਗ ਕਰੈਕਟਰ ਫਿਲਮ ਦੇ ਵਿੱਚ ਹੈਗਾ, ਦੇਵ ਮੇਨ ਦੇ ਵਿੱਚ ਹੈਗਾ, ਤੇ ਜਿਹੜਾ ਮੈਂ ਕਰੈਕਟਰ ਕਰ ਰਿਹਾ ਕੁਛ ਉਹਦੇ ਅੰਦਰ ਕੁਛ ਹੋਰ ਚੱਲਦਾ ਹੈ, ਬਾਹਰ ਜੋ ਜ਼ਿੰਦਗੀ ਹੋਰ ਜੀ ਰਿਹਾ ਉਹ ਇਸ ਕਿਸਮ ਦਾ ਹੈਗਾ। ਤਹਿਾਂ ਬੜੀਆਂ ਨੇ।
ਮੈਂ ਸੁਣ ਰਿਹਾ ਸੀ ਤੁਹਾਨੂੰ ਭਾਜੀ, ਪਹਿਲੀ ਵਾਰ ਮੈਂ ਸੁਣਿਆ ਤੁਹਾਨੂੰ ਇਦਾਂ ਲਾਈਵ ਤੇ ਦੇਖ ਕੇ ਲੱਗਦਾ ਕਿ ਤੁਸੀਂ ਕਿਸੇ ਝਿਜਕ ਨਹੀਂ ਹੈਗੀ ਤੁਹਾਡੇ ਅੰਦਰ, ਤੁਸੀਂ ਬੇਖੌਫ, ਮਤਲਬ ਕੁਝ ਵੀ ਚੀਜ਼ ਬਿਹਾਈਂਡ ਦਾ ਜਿਹੜੀ ਕੈਮਰੇ ਮੂਹਰੇ ਨਹੀਂ ਆ, ਲੋਕਾਂ ਮੂਹਰੇ ਨਹੀਂ ਆਉਂਦੀ ਆ, ਤੁਸੀਂ ਉਹ ਚੀਜ਼ ਵੀ ਬੋਲਣ ਲੱਗੇ ਝਿਜਕ ਨਹੀਂ ਰੱਖਦੇ।
ਮਸਲਨ ਕਿਵੇਂ?
ਮਤਲਬ ਕਿ ਕਿਸੇ ਵੀ ਚੀਜ਼ ਨੂੰ ਲੈ ਕੇ ਆਰਟਿਸਟ ਝਿਜਕ ਜਾਂਦਾ ਕਿ ਯਾਰ ਨਹੀਂ ਯਾਰ ਮੈਂ ਆਹ ਚੀਜ਼ਾਂ ਰਹਿਣ ਦਿੰਦਾ, ਜਿੱਦਾਂ ਕਿ ਪੇਮੈਂਟ ਵਾਲੀ ਗੱਲ ਨੂੰ ਲੈ ਕੇ ਹੋਇਆ, ਬੰਦਾ ਕਹਿੰਦਾ ਨਹੀਂ ਯਾਰ ਛੱਡ ਪਰੇ, ਪ੍ਰੋਡਿਊਸਰ ਨਾਲ ਬਣਾ ਕੇ ਰੱਖਣੀ ਆ ਜਾਂ ਆਹ ਚੀਜ਼ ਮੈਂ ਮੂਹਰੇ ਨਹੀਂ ਬੋਲਣੀ।
ਅੱਛਾ, ਪਤਾ ਨਹੀਂ ਮੈਨੂੰ ਇਹ ਹਿਸਾਬ ਘੱਟ ਹੈ, ਸ਼ਾਇਦ ਆਉਣ ਵਾਲੇ ਟਾਈਮ 'ਚ ਮੈਨੂੰ ਹਿਸਾਬ ਘੱਟ ਹੈ। ਮੈਨੂੰ ਇਹ ਹੁੰਦਾ ਕਿ ਜਿੱਥੇ ਹੁਣ ਮੈਂ ਹੁਣ ਵੀ ਗੱਲ ਕਰ ਰਿਹਾ ਵੀ ਜਿਵੇਂ ਆਮ ਬੰਦੇ ਗੱਲ ਕਰਦੇ ਆ, ਘਰੇ ਕਰਦੇ ਆ, ਜਾਂ ਅਸੀਂ ਐਂ ਗੱਲ ਕਰ ਸਕੀਏ ਆਮ ਬੰਦੇ, ਮੇਰੀ ਕੋਸ਼ਿਸ਼ ਹੁੰਦੀ ਵੀ ਉਹ ਗੱਲ ਹੋ ਜੇ ਤਾਂ ਠੀਕ ਹੈ, ਨਾਰਮਲ, ਫਿਰ ਕੀ ਹੋ ਜੂ। ਜੇ ਲੋਕਾਂ ਨੂੰ ਇਹ ਪਤਾ ਲੱਗ ਜੇ ਵੀ ਮੇਰੇ ਕੋਲ ਪੈਸੇ ਨਹੀਂ, ਫਿਰ ਕੀ ਹੋ ਜੂਗਾ, ਕੋਈ ਗੱਲ।
ਤੇ ਭਾਈ ਥੀਏਟਰ ਆਰਟਿਸਟ ਲਈ ਜ਼ਿਆਦਾ ਈਜ਼ੀ ਰਹਿੰਦਾ ਜਾਂ ਇੱਕ ਐਕਟਰ ਲਈ ਲਾਈਫ ਜੀਣਾ ਜ਼ਿਆਦਾ ਈਜ਼ੀ ਰਹਿੰਦਾ, ਫਿਲਮੀ ਐਕਟਰ ਲਈ?
ਨਹੀਂ, ਦੋਵੇਂ ਵੱਖ-ਵੱਖ ਮੀਡੀਅਮ ਨੇ। ਥੀਏਟਰ ਦਾ ਇੱਕ ਆਪਣਾ ਹੈ, ਉਹ ਐਕਟਰ ਦਾ ਮਾਧਿਅਮ ਹੈ, ਜੋ ਫਿਲਮ ਹੈ ਡਾਇਰੈਕਟਰ ਦਾ ਮਾਧਿਅਮ, ਤੇ ਦੋਹਾਂ ਦੇ ਵਿੱਚ ਐਕਟਰ ਦੀ ਮਹੱਤਤਾ ਦੋਵਾਂ ਥਾਵਾਂ ਤੇ।
ਮੇਰਾ ਅਗਰ ਮੈਂ ਸਵਾਲ ਸਹੀ ਕਰਾਂ ਤਾਂ ਜਿਹੜੀ ਜ਼ਿਆਦਾ ਸ਼ੋਹਰਤ ਆ ਆਪਾਂ ਨੂੰ ਥੀਏਟਰ ਵਿੱਚ ਮਿਲਦੀ ਹੈ ਜਾਂ ਫਿਲਮਾਂ ਵਿੱਚ ਮਿਲਦੀ ਹੈ?
ਸ਼ੋਹਰਤ ਜਿਹੜੀ ਜਿਹਨੂੰ ਸਮਝਦੇ ਆਮ ਲੋਕ, ਉਹ ਸ਼ੋਹਰਤ ਜਿਹੜੀ ਮਿਲਦੀ ਹੈ ਉਹ ਸਿਨੇਮੇ 'ਚ ਮਿਲਦੀ ਹੈ, ਪਰ ਉਹ ਸਿਨੇਮੇ ਦੇ ਵਿੱਚ ਸ਼ੋਹਰਤ ਹੈ ਕਿੰਨਾ ਟਾਈਮ ਟਿਕੇਗੀ? ਜੇ ਤੁਸੀਂ ਅੱਛੇ ਐਕਟਰ ਨਹੀਂ ਹੋ, ਬਹੁਤਾ ਟਾਈਮ ਨਹੀਂ ਟਿਕ ਸਕੇ। ਤੇ ਜੇ ਸ਼ੋਹਰਤ ਵੀ ਟਿਕਾਉਣੀ ਹੈ ਤਾਂ ਉਹ ਪਿੱਛੋਂ ਉਹਦੀਆਂ ਜੜ੍ਹਾਂ ਥੀਏਟਰ 'ਚੋਂ ਹੀ ਮਜ਼ਬੂਤ ਹੁੰਦੀਆਂ।
ਪਰ ਥੀਏਟਰ ਕਿਉਂਕਿ ਅੱਜ ਤਾਂ ਮੀਡੀਅਮ ਦੇ ਵਿੱਚ ਥੀਏਟਰ ਵਾਲਿਆਂ ਨੂੰ ਵੀ ਥੋੜਾ ਬਹੁਤਾ ਇੱਕੇ ਟਾਈਮ ਦੇ ਵਿੱਚ ਥੀਏਟਰ ਦੇ ਵਿੱਚ ਬਹੁਤ ਘੱਟ ਬੰਦੇ ਦੇਖਣ ਨੂੰ ਆਉਂਦੇ ਆ। ਸਿਨੇਮਾ ਇੱਕੇ ਟਾਈਮ ਦੇ ਵਿੱਚ ਬਹੁਤ ਲੋਕਾਂ ਕੋਲੇ, ਉਹ ਤਾਂ ਪਹੁੰਚ ਦਾ ਮਸਲਾ ਨਾ, ਜਿੱਥੇ ਜਿਸ ਹਿਸਾਬ ਨਾਲ ਜਿਹਦੀ ਜ਼ਿਆਦਾ ਪਹੁੰਚ ਆ ਉਸ ਹਿਸਾਬ ਨਾਲ ਉਹ ਉਹਨਾਂ ਬੰਦੇ ਨੂੰ ਹਾਈਪੇ ਲੈ ਜਾਂਦਾ।
ਕੀ ਕਾਰਨ ਹੈ ਭਾਜੀ ਤੁਹਾਨੂੰ ਇੰਨੀ ਲੇਟ ਆਪਾਂ ਸਿਨੇਮੇ ਵਿੱਚ ਵੱਡੇ ਪਰਦੇ ਤੇ ਦੇਖਣ ਨੂੰ ਤੁਸੀਂ ਤੁਹਾਨੂੰ ਮਿਲ?
ਇਹ 'ਚ ਕਿਸੇ ਦਾ ਕਸੂਰ ਨਹੀਂ ਵੀਰੇ, ਮੈਂ ਆਪ ਹੀ ਨਹੀਂ ਸੀ, ਮੇਰਾ ਇੰਟਰਸਟ ਥੀਏਟਰ 'ਚ ਸੀਗਾ। ਮੈਂ ਤਾਂ ਹੁਣੀ ਸਾਲ 6 ਮਹੀਨਿਆਂ ਤੋਂ ਮੈਂ ਲੱਗਾ ਵੀ ਚਲੋ ਫਿਲਮਾਂ ਫੁਲਮਾਂ ਕਰਦੇ ਹਾਂ। ਪਹਿਲਾਂ ਮੇਰਾ ਇਹ ਹੁੰਦਾ ਸੀਗਾ ਵੀ ਨੁੱਕੜ ਨਾਟਕ ਕਰੋ, ਗਲੀਆਂ 'ਚ ਤੁਰੇ ਫਿਰੋ, ਬਸ। ਮੇਰਾ ਯਾਰ ਇਹ ਥੋੜਾ ਹਿਸਾਬ ਕਿਤਾਬ ਜਿਹਾ ਆਈਆਂ। ਮੈਂ ਸੋਚਦਾ ਐ ਸੀ ਵੀ ਜਮਾਂ ਹੀ ਆਏ ਜੇ ਰਹੋ, ਬਸ ਤੁਰੇ ਫਿਰੋ, ਨਾਟਕ ਕਰੋ ਤੇ ਗਰੀਬੀ ਤੇ ਇਨਕਲਾਬ ਬਾਰੇ ਗੱਲਾਂ ਕਰੋ ਨਾਟਕ ਦੇ ਵਿੱਚ ਔਰ ਲੋਕਾਂ ਨੂੰ ਸਾਂਝਾ ਕਰੋ ਸਾਰਾ ਕੁਝ, ਇਹ ਸੀਗਾ। ਹੁਣ ਵੀ ਉਵੇਂ ਹੀ ਹੈ ਲਗਭਗ, ਬਸ ਇੰਨਾ ਹੀ ਵੀ ਹੁਣ ਮੈਂ ਰੋਟੀ ਦਾ ਕਹਿ ਲਓ ਜਾਂ ਪਤਾ ਨਹੀਂ ਵੀ ਥੋੜੇ ਬਹੁਤੇ ਇੱਧਰੋਂ ਪੈਸੇ ਆ ਜਾਣ, ਮੈਂ ਸਿਨੇਮੇ 'ਚ ਆ ਜਾਂਦਾ। ਇੱਕ ਮੇਰਾ ਸਿਨੇਮਾ ਦੂਜਾ ਜਿਹੜਾ ਨਾਵਲਾਂ ਤੇ ਬਣਦਾ ਉਹ ਮੈਨੂੰ ਲੋਕ ਲੈ ਲੈਂਦੇ। ਮੈਂ ਨਾਰਮਲ ਜਿਹਾ ਬੰਦਾ ਯਾਰ, ਮੈਂ ਬਾਹਲਾ ਚੱਕਰ ਨਹੀਂ।
ਤੇ ਭਾਈ ਤੁਸੀਂ ਦੇਵ ਖਰੋੜ ਤੇ ਬਿੰਨੂ ਢਿੱਲੋਂ ਭਾਜੀ ਉਹਨਾਂ ਨਾਲ ਵੀ ਇੱਕ ਜੁੜੇ ਹੋਏ ਹੋ, ਉਹ ਕਿਸ ਤਰੀਕੇ ਨਾਲ ਜੁੜੇ ਹੋਏ ਤੁਸੀਂ?
ਦੇਵ ਖਰੋੜ ਤਾਂ ਮੇਰੀ ਨਾਟਕ ਟੀਮ ਦੇ ਵਿੱਚ ਕੰਮ ਕਰਦਾ ਸੀ ਪਟਿਆਲੇ, ਤੇ ਬਿੰਨੂ ਮੇਰਾ ਜੂਨੀਅਰ। ਹਾਂ, ਥੀਏਟਰ ਡਿਪਾਰਟਮੈਂਟ ਹੈ ਪਟਿਆਲਾ ਪੰਜਾਬੀ ਯੂਨੀਵਰਸਿਟੀ ਦੇ ਵਿੱਚ, ਉਹ ਉੱਥੇ ਹੁੰਦਾ ਸੀ।
ਕਿੱਦਾਂ ਦਾ ਰਿਲੇਸ਼ਨ ਸੀਗਾ ਤੁਹਾਡਾ ਆਪਸ ਦੇ ਵਿੱਚ ਉਸ
ਔਰ ਰਿਲੇਸ਼ਨ ਇਹ ਹੈ ਵੀ ਅਸੀਂ ਐਵੇਂ ਸਿਆਣੀਆਂ ਦੀਆਂ ਗੱਲਾਂ ਤੇ ਥੋੜੀਆਂ ਵੀ ਸਮਾਜ ਸੁਧਾਰਕ ਗੱਲਾਂ ਕਰਦੇ ਸੀ, ਇਹ ਥੋੜਾ ਚੌੜ ਝਗੜਾ ਵਾਲਾ ਸੀ, ਪਰ ਉਹ ਜੂਨੀਅਰ ਸੀਨੀਅਰ ਦਾ ਜਿਵੇਂ ਹੁੰਦਾ ਉਹ ਤਾਂ ਰਿਸ਼ਤਾ ਉਵੇਂ ਹੀ ਹੁੰਦਾ।
ਤੁਹਾਡੇ ਭਾਜੀ ਬੋਲਣ ਦੇ ਸਟਾਈਲ ਤੋਂ ਇਹ ਗੱਲਾਂ ਵਿੱਚੋਂ ਇੱਕ ਚੀਜ਼ ਦਾ ਆਈਡੀਆ ਹੋਇਆ ਨਾ ਕਿ ਤੁਸੀਂ ਸਮਾਜ ਪ੍ਰਤੀ ਕਾਫੀ ਇੱਕ ਆਪਣੇ ਦਿਲ ਦੇ ਵਿੱਚ ਉਹ ਰੱਖਦੇ ਹੋ, ਚੀਜ਼ ਰੱਖਦੇ ਹੋ। ਤੇ ਹੁਣ ਜਿੱਦਾਂ ਕਿ ਪੰਜਾਬ ਤੇ ਹਰਿਆਣਾ ਦੇ ਬਾਰਡਰਾਂ ਨੂੰ ਤੁਸੀਂ ਦੇਖਿਆ ਹੋਣਾ ਸੀਲ ਕੀਤਾ ਗਿਆ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਯਾਰ ਇਹ ਬੜਾ ਸਾਡਾ ਦੇਸ਼ ਜਦੋਂ ਦਾ ਆਜ਼ਾਦ ਹੋਇਆ ਨਾ, ਇੱਥੋਂ ਜਿਹੜੀਆਂ ਵੀ ਹਾਕਮ ਆਏ ਆ, ਸਰਕਾਰਾਂ ਆਈਆਂ, ਇੱਥੋਂ ਦੇ ਲੋਕਾਂ ਨੇ, ਇੱਥੋਂ ਦੀਆਂ ਸਰਕਾਰਾਂ ਨੇ ਸਾਡੇ ਦੇਸ਼ ਦੇ ਲੋਕਾਂ ਬਾਰੇ ਕੁਝ ਬਹੁਤਾ ਕੁਝ ਕੀਤਾ ਨਹੀਂ। ਇੱਥੇ ਇਹ ਜਿਹੜਾ ਦੇਸ਼ ਨੇ ਨਾ, ਇਹ ਕਿਰਤੀ ਲੋਕ ਆ ਜਿਹੜੇ, ਉਹਨਾਂ ਦੇ ਪ੍ਰਤੀ ਬੇਕਦਰੇ ਨੇ ਜਿਹੜੇ ਰਾਜ ਕਰਨ ਵਾਲੇ। ਮੇਰੀ ਇਹ ਸਮਝ।
ਇਸ ਵਾਰ ਤਾਂ ਰਾਜ ਕਰਨ ਵਾਲੇ ਵੀ ਇੱਕ ਆਰਟਿਸਟ ਰਹਿ ਚੁੱਕੇ ਨੇ।
ਯਾਰ ਐਂ ਨਹੀਂ ਹੁੰਦਾ ਉਹਦੇ 'ਚ। ਹੁਣ ਇਹ ਜ਼ਰੂਰੀ ਥੋੜੀ ਕਿ ਆਪਾਂ ਕਿਸੇ ਨੂੰ ਆਰਟਿਸਟ ਕਹਿ ਦਈਏ, ਜੇ 1000 ਬੰਦਾ ਆਰਟਿਸਟ ਆ ਉਹ ਸਾਰਾ ਉਹ ਚੰਗੀ ਸੋਚ ਦਾ ਹੀ ਹੋਏਗਾ, ਐਂ ਨਹੀਂ ਹੁੰਦਾ। ਤੇ ਕਿਸੇ ਵੀ ਥਾਂ ਤੇ ਇਹ ਨਹੀਂ ਹੁੰਦਾ ਕਿ ਜਿਹਨੂੰ ਅਸੀਂ ਮਾੜਾ ਹੀ ਕਹਿ ਰਹੇ ਹਾਂ। ਬਹੁਤ ਸਾਰੇ ਬਿਜ਼ਨਸਮੈਨ ਵੀ ਐਸੇ ਹੁੰਦੇ ਨੇ ਜਿਹੜੇ ਇਹ ਠੀਕ ਥਾਟ ਰੱਖਦੇ ਹੁੰਦੇ।
ਇੱਕੇ ਕਿਸੇ ਇੱਕ ਦੋ ਬੰਦਿਆਂ ਨਾਲ ਨਹੀਂ ਪੂਰੇ ਦੇ ਪੂਰੇ ਉਹ ਹੁੰਦਾ। ਆਰਟਿਸਟ ਮਤਲਬ ਕੀ, ਕੌਣ?
ਮੈਂ ਸੀਐਮ ਦੀ ਗੱਲ ਕਰ ਰਿਹਾ ਕਿ ਉਹ ਵੀ ਇੱਕ ਆਰਟਿਸਟ ਰਹਿ ਚੁੱਕੇ ਨੇ, ਜਿੱਦਾਂ ਤੁਸੀਂ ਕਹਿੰਦਾ ਵੀ ਜਿਹਨਾਂ ਤੇ ਦੇਸ਼ ਦੀ ਜਾਂ ਸਟੇਟ ਦੀ ਵਾਂਗਡੋਰ ਆਉਂਦੀ ਹੈ ਉਹ।
ਯਾਰ ਓਕੇ, ਤੁਸੀਂ ਸਿਰਫ ਪੰਜਾਬ ਤੇ ਖੜੇ ਹੋ, ਮੈਂ ਪੰਜਾਬ ਦੇ ਲੈਵਲ ਤੇ ਨਹੀਂ। ਜਿਹੜਾ ਇਹ ਤੰਤਰ ਹੁੰਦਾ ਨਾ ਰਾਜ ਕਰਨ ਵਾਲਾ, ਉਹਦੇ 'ਚ ਜੇ ਕੋਈ ਚੰਗਾ ਬੰਦਾ ਵੀ ਜਾਵੇ ਉਹਨੂੰ ਕੰਮ ਕਰਨੇ, ਜੇ ਮੰਨ ਲਓ ਆਪਾਂ ਬਹੁਤ ਸਾਰੇ ਲੋਕ ਕਹਿੰਦੇ ਵੀ ਮਾਨ ਸਾਹਿਬ ਬੜੇ ਚੰਗੇ ਨੇ, ਪਰ ਉਹਨਾਂ ਨੂੰ ਪਿਛਲਾ ਠੀਕ ਕਰਨ ਵਾਸਤੇ ਵੀ ਤਾਂ ਖਬਰਾਂ ਕਿੰਨਾ ਟਾਈਮ ਲੱਗਣਾ ਹੈ। ਤੇ ਹੋ ਸਕਦਾ ਜਿਹੜੀ ਉਹ ਸਿਸਟਮ 'ਚ ਗਏ ਨੇ ਉਹ ਠੀਕ ਕਰ ਪਾਉਣਗੇ ਕਿ ਨਹੀਂ, ਮੈਨੂੰ ਪਤਾ ਨਹੀਂ ਇਹਦੇ ਬਾਰੇ।
ਤੇ ਲਾਸਟ ਵਿੱਚ ਭਾਜੀ ਮੈਂ ਉਹੀ ਕਹੂੰਗਾ, ਆਡੀਅੰਸ ਨੂੰ ਫਿਲਮ ਦੀ ਰਿਲੀਜ਼ ਡੇਟ ਬਾਰੇ ਜ਼ਰੂਰ ਦੱਸ ਦਿਓ ਕਦੋਂ ਰਿਲੀਜ਼।
ਹਾਂ, 8 ਮਾਰਚ ਦੀ ਮਿੱਤਰੋ ਰਿਲੀਜ਼ਿੰਗ ਹੈ, ਇਹ ਸਿਨੇਮਿਆਂ 'ਚ ਲੱਗਣੀ ਹੈ। ਤੁਸੀਂ ਆਪਦੇ ਕੰਮਾਂ ਧੰਦਿਆਂ ਦੇ ਹਿਸਾਬ ਨਾਲ ਜਦੋਂ ਵੀ ਤੁਹਾਨੂੰ ਠੀਕ ਲੱਗਦਾ ਜਾ ਕੇ ਦੇਖੋ। 8 ਨੂੰ ਕੋਈ ਪਹੁੰਚ ਸਕਦਾ ਬੈਟਰ ਹੈ, ਜੇ ਉਹ ਕਹੇ ਉਸ ਤੋਂ ਬਾਅਦ ਵੀ ਕਿਸੇ ਨੇ ਜਾਣਾ ਤਾਂ ਵੀ ਠੀਕ ਹੈ। Thank you very much.
Thank you.